ਪਰਮ ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਅੱਜ ਦਾ ਸਾਡਾ ਵਿਸ਼ਾ ਹੈ ਗੱਲ ਕਰਨ ਦਾ ਕਿ ਗਰਮੀ ਤੋਂ ਕਿਵੇਂ ਬਚੀਏ, ਕਿਉਂਕਿ ਬੜੀ ਸਖਤ ਗਰਮੀ ਪੈ ਰਹੀ ਹੈ। ਅੱਜ ਪੱਚੀ ਮਈ ਦੋ ਹਜ਼ਾਰ ਚੌਵੀ ਹੈ ਤੇ ਮੌਸਮ ਵਿਭਾਗ ਨੇ ਇਹ ਵੀ ਕਿਹਾ ਕਿ ਤੀਹ ਤੇ ਇਕੱਤੀ ਮਈ ਨੂੰ ਅਠਤਾਲੀ ਡਿਗਰੀ ਟੈਂਪਰੇਚਰ ਪੰਜਾਬ ਦੇ ਵਿੱਚ ਲਗਭਗ ਪਹੁੰਚ ਜਾਏਗਾ। ਇਸ ਕਰਕੇ ਇਹਦਾ ਮਤਲਬ ਇਹ ਹੈਗਾ ਵੀ ਬਹੁਤ ਸਖਤ ਗਰਮੀ ਪੈਣ ਜਾ ਰਹੀ ਹੈ ਇਹਨਾਂ ਦਿਨਾਂ ਦੇ ਵਿੱਚ। ਇਸ ਕਰਕੇ ਵੱਧ ਤੋਂ ਵੱਧ ਜੇ ਧਿਆਨ ਰੱਖਣਾ ਬੜਾ ਜ਼ਰੂਰੀ ਹੈ। ਕੱਲ੍ਹ ਦੀ ਖਬਰ ਸੀ ਕਿ ਰਾਜਸਥਾਨ 'ਚ ਪੰਜ ਮੌਤਾਂ ਹੋ ਚੁੱਕੀਆਂ ਨੇ। ਪੰਜਾਬ ਦੇ ਵਿੱਚ ਵੀ ਕਈ ਮਰੀਜ਼ ਬੇਹੋਸ਼ ਹੋ ਕੇ ਡਿੱਗਣ ਦੀਆਂ ਖਬਰਾਂ ਆਈਆਂ ਨੇ। ਇਸ ਕਰਕੇ ਜ਼ਰੂਰੀ ਹੈ ਦੋਸਤੋ ਕਿ ਤੁਸੀਂ ਸਵੇਰੇ ਸਵੇਰੇ ਦਸ ਗਿਆਰਾਂ ਵਜੇ ਤੱਕ ਕੰਮ ਕਰੋ, ਉਸ ਤੋਂ ਬਾਅਦ ਦੇ ਵਿੱਚ ਅੰਦਰ ਵੜ ਜਾਓ, ਕੰਮ ਕਰ ਰਿਲੈਕਸ ਹੋਣ ਤੋਂ ਬਾਅਦ ਦੇ ਵਿੱਚ ਚਾਰ ਪੰਜ ਵਜੇ ਫਿਰ ਬਾਹਰ ਨਿਕਲ ਕੇ ਤੁਸੀਂ ਕੰਮ ਕਰ ਸਕਦੇ ਹੋ। ਜਿੰਨਾ ਬਚਾਅ, ਉਹ ਬਚਾਅ ਦਾ ਫਾਇਦਾ ਹੀ ਫਾਇਦਾ ਹੈ। ਤੇ ਦੂਸਰੀ ਗੱਲ ਇਹ ਹੈ, ਆਪਣੇ ਆਪ ਨੂੰ ਡੀਹਾਈਡਰੇਟ ਰੱਖੋ, ਪਾਣੀ ਦੀ ਭਰਪੂਰ ਮਾਤਰਾ ਜ਼ਰੂਰੀ ਹੈਗੀ ਹੈ। ਤੇ ਉਹਦੇ ਵਿੱਚ ਤੁਸੀਂ ਸ਼ਿਕੰਜਵੀ ਪੀ ਸਕਦੇ ਹੋ, ਲੱਸੀ ਪੀ ਸਕਦੇ ਹੋ, ਮਿੱਠਾ ਦੁੱਧ ਪੀ ਸਕਦੇ ਹੋ ਔਰ ਨਿੰਬੂ ਜੋ ਹੈ ਉਹ ਬੜੀ ਖਾਸ ਆਈਟਮ ਹੈਗੀ ਹੈ ਗਰਮੀਆਂ ਵਾਸਤੇ। ਨਿੰਬੂ ਦੇ ਦੋ ਤਿੰਨ ਗੁਣ ਹੈਗੇ ਨੇ। ਨੰਬਰ ਇੱਕ ਤਾਂ ਇਹ ਬਾਡੀ ਚੋਂ ਗੰਦੇ ਤੱਤ ਬਾਹਰ ਕੱਢਦਾ। ਨੰਬਰ ਦੂਸਰਾ ਇਹਦੇ ਵਿਟਾਮਿਨ ਸੀ ਭਰਪੂਰ ਮਾਤਰਾ 'ਚ ਹੁੰਦਾ। ਨੰਬਰ ਤੀਸਰਾ ਗੁਣ ਇਹਦਾ ਇਹ ਹੈ, ਥਕਾਵਟ ਨਹੀਂ ਹੋਣ ਦਿੰਦਾ। ਜੇ ਤੁਹਾਨੂੰ ਥਕਾਵਟ ਹੈ ਗਰਮੀ ਦੀ ਤੇ ਤੁਸੀਂ ਨਿੰਬੂ ਪੀ ਲਓ ਤਾਂ ਇੱਕਦਮ ਥਕਾਵਟ ਉਤਰ ਜਾਏਗੀ। ਤੇ ਕੋਲਡ ਡਰਿੰਕਸ ਤੋਂ ਵਾਹ ਲੱਗਦੀ ਤੋਬਾ ਕਰੋ ਤਾਂ ਅੱਛੀ ਗੱਲ ਹੈਗੀ ਹੈ। ਤੇ ਕੋਲਡ ਡਰਿੰਕਸ ਤਾਂ ਬੜਾ ਨੁਕਸਾਨ ਕਰਦੇ ਨੇ, ਇਹਨਾਂ 'ਚ ਕੈਮੀਕਲਸ ਵੀ ਹੁੰਦੇ ਨੇ ਔਰ ਇਹਨਾਂ ਦੇ ਵਿੱਚ ਹੋਰ ਵੀ ਐਸੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਨੁਕਸਾਨ ਕਰ ਸਕਦੀਆਂ ਨੇ। ਇਸ ਕਰਕੇ ਵਾਹ ਲੱਗਦੀ ਹੈ ਜਿਹੜੇ ਆਰਟੀਫਿਸ਼ੀਅਲ ਕੈਮੀਕਲਸ ਦੁਕਾਨਾਂ ਤੋਂ ਮਿਲਦੇ ਨੇ, ਇਹ ਨਾ ਹੀ ਪੀ ਜਾਣ ਤਾਂ ਅੱਛੀ ਗੱਲ ਹੈਗੀ ਹੈ। ਉਲਟਾ ਵਿਟਾਲ ਆਰਗਨਸ ਨੇ ਜਿਹੜੇ ਬਾਡੀ ਦੇ, ਹਾਰਟ, ਬ੍ਰੇਨ ਔਰ ਤੁਹਾਡੀ ਆਂਤੜੀਆਂ ਨੂੰ ਸਿੱਧਾ ਨੁਕਸਾਨ ਕਰਦੇ ਨੇ। ਤੇ ਅਗਲੀ ਗੱਲ ਇਹ ਆ ਦੋਸਤੋ, ਜੇ ਤੁਸੀਂ ਸ਼ਰਦਾਈ ਰਗੜ ਕੇ ਪੀਓ ਤਾਂ ਹੋਰ ਵੀ ਬਹੁਤ ਵਧੀਆ ਗੱਲ ਆ। ਪੰਜਾਬ ਦੀ ਖਾਸ ਖੁਰਾਕ ਹੈ ਜਿਹਦੇ ਵਿੱਚ ਬਦਾਮ, ਕਾਜੂ ਔਰ ਕਿਸ਼ਮਿਸ਼ ਵੀ ਤੁਸੀਂ ਖਾ ਸਕਦੇ ਹੋ ਵੱਖਰੇ ਢੰਗ ਨਾਲ। ਔਰ ਇਸ ਤੋਂ ਬਿਨਾਂ ਤੁਸੀਂ ਇਹਦੇ 'ਚ ਥੋੜ੍ਹੇ ਗੁਲਾਬ ਦੇ ਫੁੱਲ ਪਾ ਲਓ ਔਰ ਇਹਦੇ ਵਿੱਚ ਤੁਸੀਂ ਖਸਖਸ ਪਾ ਲਓ ਤੇ ਛੋਟੀ ਇਲਾਇਚੀ, ਤੇ ਇਹਦੇ ਨਾਲ ਜੋ ਸ਼ਿਕੰਜਵੀ ਸ਼ਰਬਤ ਬਣਦਾ ਥੋੜ੍ਹਾ ਦੁੱਧ ਪਾ ਕੇ, ਮਿੱਠਾ ਪਾ ਕੇ, ਕਿਆ ਬਾਤ ਹੈ, ਬਹੁਤ ਕਮਾਲ ਦੀ ਚੀਜ਼ ਬਣਦੀ ਹੈ। ਇਹ ਨਾ ਤਾਂ ਤੁਹਾਨੂੰ ਥਕਾਵਟ ਹੋਣ ਦੇਗੀ, ਨਾਲੇ ਭਰਪੂਰ ਮਾਤਰਾ ਵਿੱਚ ਤੁਹਾਨੂੰ ਪ੍ਰੋਟੀਨ ਦੇਗੀ ਤੇ ਨਾਲ ਹੀ ਤੁਹਾਨੂੰ ਡੀਹਾਈਡਰੇਟ ਰੱਖੇਗੀ। ਤੇ ਇਹ ਬੈਸਟ ਡਾਈਟ ਹੈਗੀ ਹੈ ਪੰਜਾਬ ਦੀ। ਤੇ ਉਸ ਤੋਂ ਅਗਲੀ ਗੱਲ ਇਹ ਹੈਗੀ ਹੈ ਕਿ ਤੁਸੀਂ ਖੁਰਾਕ ਦੇ ਵਿੱਚ ਜੇ ਥੋੜ੍ਹੀ ਕਤੀਰਾ ਗੂੰਦ ਸ਼ਾਮਲ ਕਰ ਲਓ, ਤੇ ਕਤੀਰਾ ਗੂੰਦ ਦਾ ਕੰਮ ਇਹ ਹੈ, ਇਹ ਬਾਡੀ ਨੂੰ ਕੂਲੈਂਟ ਦਾ ਕੰਮ ਕਰਦੀ ਹੈ। ਇਹ ਠੰਡਾ ਵੀ ਰੱਖਦੀ ਹੈ, ਸ਼ਾਂਤ ਵੀ ਰੱਖਦੀ ਹੈ ਔਰ ਇਹਦੇ 'ਚ ਭਰਪੂਰ ਮਾਤਰਾ 'ਚ ਪ੍ਰੋਟੀਨਸ ਵੀ ਹੁੰਦੇ ਨੇ ਔਰ ਇਹ ਪਹਿਲਵਾਨਾਂ ਦੀ ਖੁਰਾਕ ਹੈਗੀ ਆ। ਸਾਡੇ ਪੁਰਾਤਨ ਬਜ਼ੁਰਗ ਜੋ ਬੜੀਆਂ ਲੰਮੀਆਂ ਲੰਮੀਆਂ ਯਾਤਰਾਵਾਂ ਕਰਦੇ ਰਹੇ ਨੇ ਗਰਮੀਆਂ 'ਚ ਵੀ, ਔਰ ਉਹ ਇਹ ਤੋਂ ਖੁਰਾਕ ਦਾ ਕੰਮ ਲੈਂਦੇ ਰਹੇ ਨੇ। ਮਾਮੂਲੀ ਜਿਹੀ ਇੱਕ ਚੁਟਕੀ ਭਿਉਂਦੇ ਹੋ, ਸਵੇਰ ਨੂੰ ਇਹ ਪੂਰੀ ਕੌਲੀ ਭਰ ਜਾਂਦੀ ਹੈ। ਤੇ ਦੋਸਤੋ, ਇਹ ਤੁਸੀਂ ਜੇ ਤੁਹਾਨੂੰ ਸ਼ੂਗਰ ਨਹੀਂ ਹੈਗੀ ਤਾਂ ਤੁਸੀਂ ਮਿੱਠਾ ਪਾ ਕੇ ਖਾ ਸਕਦੇ ਹੋ, ਜੇ ਤੁਹਾਨੂੰ ਹਲਕੀ ਸ਼ੂਗਰ ਹੈਗੀ ਹੈ ਤਾਂ ਤੁਸੀਂ ਨਿੰਬੂ ਪਾ ਕੇ ਲੈ ਸਕਦੇ ਹੋ। ਤੇ ਇੱਕ ਗੱਲ ਤਾਂ ਇਹ ਹੈਗੀ ਹੈ, ਤੇ ਦੂਸਰੀ ਗੱਲ ਇਹ ਹੈਗੀ ਹੈ ਕਿ ਗਰਮੀ ਦੇ ਵਿੱਚ ਤੁਸੀਂ ਖਾਲੀ ਪੇਟ ਨਹੀਂ ਜਾਣਾ ਬਾਹਰ। ਜੇ ਤੁਸੀਂ ਬਾਹਰ ਕੰਮ ਤੇ ਵੀ ਜਾਣਾ, ਜ਼ਰੂਰੀ ਕੰਮ ਪੈ ਗਿਆ, ਦੁਪਹਿਰ 'ਚ ਵੀ ਜਾਣਾ ਕੰਮ ਪੈ ਗਿਆ, ਤੁਹਾਨੂੰ ਪਤਾ ਗੱਡੀਆਂ ਚੱਲਦੀਆਂ ਹੀ ਰਹਿੰਦੀਆਂ ਨੇ, ਕੰਮ ਚੱਲਦੇ ਹੀ ਰਹਿੰਦੇ ਨੇ ਤੇ ਮਜਬੂਰੀ ਵੀ ਹੁੰਦੀ ਹੈ ਕਈ ਵਾਰੀ, ਤੇ ਜ਼ਰੂਰੀ ਹੈ ਤੁਸੀਂ ਕੁਛ ਨਾ ਕੁਛ ਖਾਂਦੇ ਰਹੋ, ਜੇਬ 'ਚ ਕੁਛ ਨਾ ਕੁਛ ਪਾ ਕੇ ਰੱਖੋ। ਜੇ ਤੁਸੀਂ ਘੰਟੇ ਘੰਟੇ, ਦੋ ਦੋ ਘੰਟੇ ਬਾਅਦ ਕੁਛ ਖਾਂਦੇ ਰਹੋਗੇ ਨਾ, ਤਾਂ ਉਹਦੇ ਨਾਲ ਬਾਡੀ ਡੀਹਾਈਡਰੇਟ ਰਹਿੰਦੀ ਹੈ, ਬਾਡੀ ਨੂੰ ਲਗਾਤਾਰ ਨਿਊਟ੍ਰੀਐਂਟ ਮਿਲਦੇ ਰਹਿੰਦੇ ਨੇ ਔਰ ਉਹਦੇ ਨਾਲ ਤੁਹਾਨੂੰ ਥਕਾਵਟ ਵੀ ਘੱਟ ਹੋਏਗੀ ਔਰ ਤੁਹਾਨੂੰ ਗਰਮੀ ਵੀ ਨਹੀਂ ਲੱਗੇਗੀ। ਔਰ ਫਿਰ ਵੀ ਜੇ ਤੁਹਾਨੂੰ ਲੱਗ ਰਿਹਾ ਵੀ ਗਰਮੀ ਦੀ ਸ਼ਿਕਾਇਤ ਹੋ ਸਕਦੀ ਹੈ, ਤਾਂ ਜਲਦੀ ਤੋਂ ਜਲਦੀ ਕੋਸ਼ਿਸ਼ ਕਰੋ ਕਿ ਨੇੜੇ ਦੀ ਜਗ੍ਹਾ ਤੇ ਠੰਡੀ ਥਾਂ, ਛਾਂ ਤੇ ਜਾਓ, ਆਪਣੇ ਬੂਟ ਖੋਲ੍ਹ ਦਿਓ। ਜੇ ਜੇ ਤੁਸੀਂ ਪੱਗ ਬੰਨ੍ਹਦੇ ਹੋ ਤਾਂ ਉਹਨੂੰ ਖੋਲ੍ਹ ਕੇ ਰਿਲੈਕਸ ਹੋ, ਕੱਪੜੇ ਖੋਲ੍ਹ ਕੇ ਰਿਲੈਕਸ ਹੋ। ਜਿੰਨਾ ਤੁਸੀਂ ਗਰਮੀ 'ਚ ਰਿਲੈਕਸ ਹੋ ਸਕਦੇ ਹੋ, ਇਹ ਬੜਾ ਜ਼ਰੂਰੀ ਹੈ। ਕੁਝ ਦਿਨਾਂ ਦੀ ਉਹ ਗੱਲ ਹੈ, ਪੰਦਰਾਂ ਵੀਹ ਦਿਨ, ਮਹੀਨੇ ਦੀ ਗੱਲ ਹੈ। ਉਸ ਤੋਂ ਬਾਅਦ ਮੌਸਮ ਕਰਵਟ ਲੈਂਦਾ ਤੇ ਮੀਂਹ ਦਾ ਮੌਸਮ ਆਉਂਦਾ। ਤੇ ਉਸ ਤੋਂ ਬਿਨਾਂ ਜੇ ਤੁਸੀਂ ਹੋਰ ਵੀ ਅੱਛੀ ਖੁਰਾਕ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਨਿੱਕਾ ਜਿਹਾ ਕੰਮ ਇੱਕ ਹੋਰ ਕਰ ਸਕਦੇ ਹੋ। ਥੋੜ੍ਹਾ ਜਿਹਾ ਔਲੇ ਦਾ ਮੁਰੱਬਾ, ਥੋੜ੍ਹਾ ਜਿਹਾ ਹਰੜ ਦਾ ਮੁਰੱਬਾ ਤੇ ਵਿੱਚ ਇੱਕ ਚੁਟਕੀ ਤਬਾਸੀਰ ਦੀ ਪਾ ਕੇ ਜੇ ਤੁਸੀਂ ਰੋਜ਼ਾਨਾ ਇੱਕ ਦੋ ਚਮਚ ਇਹਦੇ ਖਾ ਲੈਂਦੇ ਹੋ ਤੇ ਨਾਲ ਦੁੱਧ ਦਾ ਗਲਾਸ ਪੀਂਦੇ ਹੋ, ਫਿਰ ਤਾਂ ਕਿਆ ਬਾਤ ਹੈ, ਫਿਰ ਤਾਂ ਬਹੁਤ ਹੀ ਸ਼ਾਨਦਾਰ ਖੁਰਾਕ ਬਣ ਜਾਂਦੀ ਹੈ। ਤੇ ਇਹ ਪਹਿਲਵਾਨ ਵੀ ਖਾਂਦੇ ਨੇ ਔਰ ਨਾ ਤਾਂ ਇਹਦੇ ਨਾਲ ਥਕਾਵਟ ਹੁੰਦੀ ਹੈ ਤੇ ਨਾ ਹੀ ਇਹਦੇ ਨਾਲ ਗਰਮੀ ਲੱਗਦੀ ਹੈ। ਦੋਸਤੋ, ਗਰਮੀ ਤੋਂ ਬਚਣ ਦੇ ਲਈ ਤਬਾਸੀਰ ਆ ਤੇ ਨਾਲ ਕਤੀਰਾ ਗੂੰਦ is the best diet of Punjab in the world. ਇਹ ਮੰਨਿਆ ਗਿਆ ਹੈਗਾ, ਸਭ ਤੋਂ ਅੱਛੀ ਡਾਈਟ ਇਹ ਪੰਜਾਬੀਆਂ ਦੀ ਮੰਨੀ ਗਈ ਹੈ। ਇਸੇ ਕਰਕੇ ਪੰਜਾਬੀ ਬੜੇ ਸਖਤ ਜਾਨ ਲੋਕ ਨੇ। ਸਖਤ ਜਾਨ ਇਸੇ ਕਰਕੇ ਨੇ, ਉਹ ਇਹੋ ਜਿਹੀਆਂ ਖੁਰਾਕਾਂ ਖਾਂਦੇ ਨੇ। ਜਦੋਂ ਤੁਸੀਂ ਪੀਜ਼ਾ, ਬਰਗਰ, ਇਹੋ ਜਿਹੀਆਂ ਆਰਟੀਫਿਸ਼ੀਅਲ ਡਾਈਟਸ ਤੇ, ਮੈਦੇ ਵਰਗੀਆਂ ਡਾਈਟਸ ਤੇ ਆ ਗਏ ਨਾ, ਤੇ ਇਹਨਾਂ 'ਚ ਹੈ ਤਾਂ ਕੁਛ ਨਹੀਂ, ਉਲਟਾ ਨੁਕਸਾਨ ਹੀ ਨੁਕਸਾਨ ਹੈ। ਤੇ ਇਹ ਤੁਹਾਨੂੰ ਨੁਕਸਾਨ ਤੋਂ ਬਿਨਾਂ ਕੁਛ ਨਹੀਂ ਦਿੰਦੀਆਂ। ਤੇ ਇਸ ਕਰਕੇ ਤੁਸੀਂ ਕੋਸ਼ਿਸ਼ ਕਰੋ ਤੇ ਅੱਛੀ ਤੋਂ ਅੱਛੀ ਡਾਈਟ ਹੈ ਜਿਹੜੀ relaxation to the body and mind ਦੇਵੇ। ਤੇ ਫਰੂਟ ਜ਼ਰੂਰ ਇੱਕ ਦੋ ਵਾਰੀ ਖਾਓ ਡੇਲੀ, ਜਿਹਦੇ 'ਚ ਇੱਕ ਦੋ ਕੇਲੇ ਹੋ ਸਕਦੇ ਨੇ ਤੇ ਇੱਕ ਦੋ ਸੰਤਰੇ ਜਾਂ ਇੱਦਾਂ ਜੂਸ ਹੋ ਸਕਦਾ। ਸੋ ਦੋਸਤੋ, ਮੈਨੂੰ ਲੱਗਦਾ ਵੀ ਤੁਸੀਂ ਗਰਮੀ ਤੋਂ ਆਪਣਾ, ਆਪਣੇ ਬੱਚਿਆਂ ਦਾ, ਆਪਣੇ ਬਜ਼ੁਰਗਾਂ ਦਾ ਧਿਆਨ ਰੱਖੋਗੇ ਔਰ ਚੜ੍ਹਦੀ ਕਲਾ 'ਚ ਰਹੋਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।